ਇੱਕ ਆਮ ਪਾਰਟੀ ਨਹੀਂ ਹੈ, ਮਾਮੂਲੀ ਪਾਰਟੀ ਨਹੀਂ ਹੈ, ਇੱਕ ਸੋਚ ਹੈ। ਗੁਰੂਆਂ ਦੇ ਨੂੰ ਇਕੱਠੇ ਰੱਖੋ, ਸਾਰੇ ਧਰਮ ਦੇ ਲੋਕਾਂ ਨੂੰ ਪਿਆਰ ਵਾਂਗੂ ਰੱਖੋ। ਤੁਸੀਂ ਜਾਣਦੇ ਹੋ, ਜਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ, ਜਦੋਂ ਵੀ ਕੋਈ ਕਿਸੇ ਧਰਮ ਦਾ ਸ਼ੁਭ ਦਿਹਾੜਾ ਆਉਂਦਾ, ਉਹ ਆਪ ਜਾ ਕੇ ਉਹਨਾਂ ਨਾਲ ਬਹਿ ਕੇ ਮਨਾਉਂਦੇ। ਦੁੱਖ ਲੱਗਦਾ ਹੈ ਕਿ ਆਪਣੇ ਦੇਸ਼ ਵਿੱਚ ਕਈ ਪਾਰਟੀਆਂ ਜਿਹੜੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਇਲੈਕਸ਼ਨ ਜਿੱਤਣਾ ਚਾਹੁੰਦੀਆਂ। ਦੇਖੋ, ਅੱਜ ਇਹ ਦੇਸ਼ ਹੈ, ਆਹ ਦੇਸ਼ ਸਾਰਿਆਂ ਦਾ ਹੈ, ਸਾਰੇ ਧਰਮਾਂ ਦਾ ਹੈ। ਇੱਥੇ ਨੰਬਰ ਗੇਮ ਨਹੀਂ ਹੋਣੀ ਚਾਹੀਦੀ ਕਿ ਮੈਜੋਰਟੀ ਕਿਹੜੀ ਹੈ, ਮਾਈਨੋਰਿਟੀ ਕਿਹੜੀ ਹੈ। ਭਾਵੇਂ ਕਿਸੇ ਧਰਮ ਦੀ ਗਿਣਤੀ ਬਹੁਤ ਛੋਟੀ ਹੋਏ, ਆਦੇਸ਼ ਉਹਦਾ ਵੀ ਹੈ। ਆਪਣੇ ਬਜ਼ੁਰਗਾਂ ਨੇ, ਆਪਣੇ ਪੁਰਖਿਆਂ ਨੇ ਆ ਦੇਸ਼ ਨੂੰ ਬਣਾਇਆ। ਇਸ ਕਰਕੇ ਬਹੁਤ ਜ਼ਰੂਰੀ ਆ, ਜਿਹੜੀ ਆਪਣੀ ਕਨਸਟੀਟਿਊਸ਼ਨ ਹੈ ਇੰਡੀਆ ਦੀ, ਉਹ ਵੀ ਕਲੀਅਰ ਕਰਦੀ ਹੈ ਕਿ ਸਾਰਿਆਂ ਨੂੰ ਇਕੁਅਲ ਰਾਈਟਸ ਹੋਣੇ ਚਾਹੀਦੇ ਹੈ, ਸਾਰਿਆਂ ਨੂੰ ਇਕੁਅਲ ਇਨਸਾਫ ਹੋਣਾ ਚਾਹੀਦਾ ਹੈ। ਆਪਾਂ ਧਰਮ ਦੇ ਨਾਂ ਤੇ ਕਿਤੇ ਵਿਤਕਰਾ ਨਹੀਂ ਹੋਣਾ ਚਾਹੀਦਾ। ਆਪਣੀ ਦੇਸ਼ ਦੀ ਕਨਸਟੀਟਿਊਸ਼ਨ ਹੈ ਤੇ ਜਦੋਂ ਦੇਸ਼ ਆਜ਼ਾਦ ਹੋਇਆ, ਐਸੇ ਹੀ ਸੋਚ ਨਾਲ ਦੇਸ਼ ਆਜ਼ਾਦ ਹੋਇਆ। ਤੇ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਬੜੀ ਕਲੀਅਰ ਹੈ ਕਿ ਪੰਜਾਬ ਤਾਂ ਤਰੱਕੀ ਕਰੂਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ, ਪੰਜਾਬ ਵਿੱਚ ਏਕਤਾ ਰਹੂਗੀ। ਆਹੀ ਪੰਜਾਬ ਦੀ ਖੂਬਸੂਰਤੀ ਵੀ ਹੈ। ਭਾਵੇਂ ਕਈ ਇਹੋ ਜਿਹੇ ਚੀਜ਼ਾਂ ਹੋਈਆਂ, ਪਰ ਪੰਜਾਬ ਵਿੱਚ ਕਿਤੇ ਵੀ ਦੰਗੇ ਫਸਾਦ ਨਹੀਂ ਹੋਏ, ਕਿਤੇ ਵੀ ਅੱਜ ਤੱਕ ਨਹੀਂ ਹੋਏ। ਆ ਆਪਣੇ ਪੰਜਾਬ ਦੀ, ਪੰਜਾਬੀਆਂ ਦੀ ਸੋਚ ਹੈ। ਤੋ ਮੈਂ ਸਾਡੇ ਜਿਹੜੇ ਹਲਕਾ ਇੰਚਾਰਜ ਹੈ ਜ਼ਾਹਿਦਾ ਸੁਲੇਮਾਨ ਜੀ, ਇਹਨਾਂ ਨੂੰ ਮੈਂ ਧੰਨਵਾਦ ਵੀ ਕਰਦਾ ਕਿ ਮੈਨੂੰ ਇਹਨਾਂ ਨੇ ਬੁਲਾਇਆ ਇਸ ਸ਼ੁਭ ਦਿਹਾੜੇ ਤੇ, ਤੁਹਾਡੇ ਨਾਲ ਬਹਿ ਕੇ, ਤੁਹਾਡੇ ਨਾਲ ਇਸ ਖੁਸ਼ੀ ਦੇ ਮੌਕੇ 'ਚ ਤੁਹਾਡੇ ਨਾਲ ਬਹਿ ਕੇ ਥੋੜੀ ਖੁਸ਼ੀ ਸਾਂਝੀ ਕਰਨੀ। ਸਿਆਣੇ ਕਹਿੰਦੇ, ਜੇ ਖੁਸ਼ੀ ਦੇ ਮੌਕੇ 'ਚ ਉਹਦੇ ਸ਼ਾਮਲ ਹੋ ਜਾਓ, ਖੁਸ਼ੀ ਵੱਧ ਜਾਂਦੀ ਹੈ। ਇਸ ਕਰਕੇ ਅੱਜ ਮੇਰੇ ਮੁਸਲਿਮ ਭਰਾਵਾਂ ਦੇ ਵਾਸਤੇ ਇੱਕ ਬੜਾ ਸ਼ੁਭ ਦਿਨ ਹੈ। ਪੂਰੇ ਦਿਨ ਦੇ ਆਪਣਾ ਜਿਹਦਾ ਰੋਜ਼ੇ ਰੱਖ ਕੇ ਸ਼ਾਮ ਨੂੰ ਤੁਸੀਂ ਖਾਂਦੇ ਹੋ, ਤੋ ਆਹ ਇੱਕ ਹਰ ਧਰਮ ਦੇ ਆਪਣੇ ਆਪਣੇ ਅਸੂਲ ਹੈ, ਤੇ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣਾ ਚਾਹਣਾ ਹੈ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਜਦੋਂ ਤੱਕ ਪੰਜਾਬ ਵਿੱਚ ਅਕਾਲੀ ਦਲ ਹੈ, ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗੀ, ਆਪਾਂ ਸਾਰੇ ਭਰਾਵਾਂ ਵਾਂਗੂ ਰਹੋਗੇ। ਆਹ ਅਕਾਲੀ ਦਲ, ਕਿਉਂਕਿ ਸਾਡੀ ਸੋਚ ਬੜੀ ਕਲੀਅਰ ਹੈ ਤੇ ਅਸੀਂ ਸੱਚਾਈ ਦੇ ਨਾਲ ਰਹਿੰਦੇ ਹਾਂ, ਅਸੀਂ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਦੇ ਹਾਂ। ਤੁਹਾਡਾ ਅੱਜ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਤੇ ਹਲਕਾ ਇੰਚਾਰਜ ਸਈਦਾ ਸੁਲੇਮਾਨ ਜੀ ਨੂੰ ਵੀ ਬਹੁਤ ਵਧਾਈ ਕਿ ਇਸ ਦਿਨ ਦੀ ਤੇ ਸਾਰੇ ਉਹਨਾਂ ਦੀ ਟੀਮ ਨੂੰ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਵਾਲੇਕੁਮ।
की हराकत वालों ने मस्जिद तो बना दी शब भर में ईमां की हरारत वालों ने। मन अपना पुराना पापी है, बरसों में नमाजी ना बन सका। अस्सलामु अलैकुम। ਸਭ ਤੋਂ ਪਹਿਲਾਂ ਮੈਂ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਛੋਟੇ ਜਿਹੇ ਸੱਦੇ ਤੇ ਇਸ ਮੁਸਲਿਮ ਭਾਈਚਾਰੇ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ ਇੱਥੇ ਪਹੁੰਚੇ ਹਨ। ਉਸ ਦੇ ਨਾਲ ਹੀ ਮੈਂ ਐਡਵੋਕੇਟ ਇਕਬਾਲ ਸਿੰਘ ਝੁੰਦਾ ਸਾਹਿਬ ਦਾ, ਸਰਦਾਰ ਪਰਮਿੰਦਰ ਸਿੰਘ ਜੀ ਦਾ, ਹੋਰ ਪੂਰੀ ਅਕਾਲੀ ਲੀਡਰਸ਼ਿਪ ਦਾ ਧੰਨਵਾਦ ਕਰਦੀ ਹਾਂ ਕਿ ਇਹ ਜਿਹੜੀ ਤੁਸੀਂ ਇੱਥੇ ਆ ਕੇ ਸਾਡੇ ਤੇ ਇੰਨੀ ਮਿਹਰਬਾਨੀ ਕੀਤੀ ਹੈ, ਇਹ ਇੱਕ ਪੂਰੇ ਮੁਸਲਿਮ ਸਮਾਜ ਨੂੰ ਸੰਦੇਸ਼ ਹੈ ਕਿ ਅਸੀਂ ਪੰਜਾਬ 'ਚ ਅੱਜ ਵੀ ਇੱਕ ਹਾਂ। ਮੈਂ ਸਭ ਤੋਂ ਪਹਿਲਾਂ ਰਮਜ਼ਾਨ ਬਾਰੇ ਗੱਲ ਕਰਾਂਗੀ ਕਿ ਰਮਜ਼ਾਨ ਕੀ ਹੈ। ਮੈਂ ਮੇਰੇ ਮੁਸਲਿਮ ਭਾਈਆਂ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਅਸੀਂ ਇਸ ਚੀਜ਼ ਬਾਰੇ ਜਾਣਦੇ ਹਾਂ ਕਿ ਰੋਜ਼ਾ ਅਸੀਂ ਕਿਉਂ ਰੱਖਦੇ ਹਾਂ, ਕਿ ਅੱਲਾ ਨੇ ਸਾਡੇ ਤੇ ਫਰਜ਼ ਕੀਤਾ ਹੈ। ਜੇ ਉਹ ਚਾਹੁੰਦਾ ਤਾਂ ਸੁੰਨਤ ਵੀ ਰੱਖ ਸਕਦਾ ਸੀ, ਪਰ ਅੱਲਾ ਨੇ ਇਸ ਦੇ ਪਿੱਛੇ ਇੱਕ ਬਹੁਤ ਬੜੀ ਹਿਕਮਤ ਰੱਖੀ ਹੈ ਤਾਂ ਕਿ ਉਹ ਆਪਣੇ ਇਨਸਾਨ ਨੂੰ ਆਪਣੇ ਤਰੀਕੇ ਨਾਲ ਸਮਝਾ ਸਕੇ ਕਿ ਰੋਜ਼ੇ ਦੀ ਕੀ ਫਜ਼ੀਲਤ ਹੈ। ਜਿਸ ਤਰ੍ਹਾਂ ਨਾਲ ਇਹ ਦਸਤਰਖਾਨ ਸਜੇ ਪਏ ਨੇ, ਪਰ ਅੱਲਾ ਦੀ ਰਜ਼ਾ ਤੋਂ ਬਿਨਾਂ ਅਸੀਂ ਮੂੰਹ 'ਚ, ਇਸੇ ਤਰ੍ਹਾਂ ਅਸੀਂ ਦੁਨੀਆ ਦੀ ਦੌੜ 'ਚ ਵੀ ਇਸ ਗੁੰਮਰਾਹੀ ਦੇ ਰਾਸਤੇ ਤੇ ਚੱਲੇ ਹੋਏ ਹਾਂ। ਅਸੀਂ ਸੋਚਦੇ ਹਾਂ ਕਿ ਆਹ ਘਰ ਵੀ ਅਸੀਂ ਖਰੀਦ ਲਈਏ, ਆਹ ਸ਼ਾਪ ਵੀ ਅਸੀਂ ਖਰੀਦ ਲਈਏ, ਇੱਥੇ ਵੀ ਕਬਜ਼ਾ ਕਰ ਲਈਏ, ਉੱਥੇ ਵੀ ਕਬਜ਼ਾ ਕਰ ਲਈਏ, ਪਰ ਸਾਨੂੰ ਸਕੂਨ ਨਹੀਂ ਹੈ। ਸਾਡਾ ਨਫਸ ਇੰਨਾ ਜ਼ਿਆਦਾ ਅੱਗੇ ਵਧਿਆ ਹੋਇਆ ਹੈ ਕਿ ਅਗਰ ਸਾਨੂੰ ਪੂਰੀ ਦੁਨੀਆ ਦੀਆਂ ਸਾਰੀਆਂ ਫਜ਼ੀਲਤ ਵੀ ਮਿਲ ਜਾਣ ਤਾਂ ਵੀ ਅਸੀਂ ਖੁਸ਼ ਨਹੀਂ ਹੋ ਸਕਦੇ। ਇਸੇ ਲਈ ਅੱਲਾ ਨੇ ਇਹੀ ਕਿਹਾ ਹੈ ਕਿ ਮੈਂ ਅਗਰ ਤੁਹਾਨੂੰ ਸਾਰਾ ਕੁਝ ਵੀ ਦੇ ਸਕਾਂ ਤਾਂ ਵੀ ਤੁਸੀਂ ਖੁਸ਼ ਨਹੀਂ ਹੋ ਸਕਦੇ, ਕਿਉਂਕਿ ਅੱਲਾ ਰੋਜ਼ੇ ਨਾਲ ਇਹ ਦੱਸਣਾ ਚਾਹੁੰਦਾ ਹੈ ਕਿ ਅੱਲਾ ਦੀ ਰਜ਼ਾ ਕੀ ਹੈ। ਅੱਲਾ ਦੀ ਰਜ਼ਾ ਅੱਲਾ ਦੇ ਹੁਕਮ 'ਚ ਰਾਜ਼ੀ ਰਹਿਣਾ ਹੈ।
ਅੱਲਾਹ ਦਾ ਹੁਕਮ ਕੀ ਹੈ ਕਿ ਇਨਸਾਨੀਅਤ ਨਾਲ ਮੁਹੱਬਤ ਕਰੋ। ਜਦੋਂ ਅਸੀਂ ਇਨਸਾਨੀਅਤ ਨਾਲ ਮੁਹੱਬਤ ਕਰਦੇ ਹਾਂ ਤਾਂ ਹੀ ਸਾਡਾ ਜਿਹੜਾ ਅਸਲ ਮਕਸਦ ਹੈ ਉਹ ਪੂਰਾ ਹੁੰਦਾ ਹੈ। ਅਸੀਂ ਮੁਸਲਮਾਨ ਆਪਣੇ ਆਪ ਨੂੰ ਕਹਿੰਦੇ ਹਾਂ, ਕੀ ਵਾਕਈ ਅਸੀਂ ਮੁਸਲਮਾਨ ਹਾਂ? ਮੈਂ ਮੇਰੇ ਵੀਰਾਂ ਨੂੰ ਰਿਕੁਐਸਟ ਕਰੂੰਗੀ ਕਿ ਪਲੀਜ਼ ਜ਼ਰਾ ਧਿਆਨ ਦਿੱਤਾ ਜਾਵੇ। ਹੋ ਸਕਦਾ ਮੇਰੀਆਂ ਗੱਲਾਂ ਤੁਹਾਨੂੰ ਬੁਰੀਆਂ ਵੀ ਲੱਗਣ, ਪਰ ਮੈਂ ਕਹੂੰਗੀ ਜ਼ਰੂਰ। ਅਸੀਂ ਆਪਣੇ ਆਪ ਨੂੰ ਮੁਸਲਮਾਨ ਕਹਿੰਦੇ ਹਾਂ, ਪਰ ਹਿੰਦੁਸਤਾਨ 'ਚ ਸਾਡੀ ਹਾਲਤ ਇਹ ਹੈ ਕਿ ਅਸੀਂ ਬੜੇ ਮੁਸ਼ਕਿਲ ਵਕਤ 'ਚੋਂ ਗੁਜ਼ਰ ਰਹੇ ਹਾਂ। ਮੈਂ ਮੇਰੇ ਵੀਰਾਂ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਹੱਥ ਤੇ ਹੱਥ ਧਰ ਕੇ ਬੈਠ ਜਾਣਾ ਕੀ ਮੁਸ਼ਕਿਲ ਵਕਤ ਹੈ? ਆਪਣੇ ਲੋਕਾਂ ਦੀ ਗੱਲ ਨਾ ਕਰਨਾ ਕੀ ਇਹ ਮੁਸ਼ਕਿਲ ਵਕਤ ਹੈ? ਮਜ਼ਲੂਮਾਂ ਦਾ ਸਾਥ ਨਾ ਦੇਣਾ ਕੀ ਇਹ ਮੁਸ਼ਕਿਲ ਵਕਤ ਹੈ? ਮੁਸ਼ਕਿਲ ਵਕਤ ਉਹ ਹੈ ਜਦੋਂ ਤੁਸੀਂ ਬਾਹਰ ਨਹੀਂ ਨਿਕਲਦੇ, ਜਦੋਂ ਤੁਸੀਂ ਆਪਣੇ ਹੱਕ ਲਈ, ਆਪਣੇ ਲੋਕਾਂ ਲਈ ਧਰਨਿਆਂ ਤੇ ਨਹੀਂ ਬੈਠਦੇ। ਮੁਸ਼ਕਿਲ ਵਕਤ ਉਹ ਸੀ ਜਦੋਂ ਇਮਾਮ ਹੁਸੈਨ ਨੇ ਕਰਬਲਾ ਦੀ ਲੜਾਈ 'ਚ ਇਹ ਪੂਰੀ ਦੁਨੀਆ ਨੂੰ ਸੰਦੇਸ਼ ਦਿੱਤਾ ਕਿ ਕੁਝ ਲੜਾਈਆਂ ਜਿੱਤਣ ਲਈ ਨਹੀਂ ਹੁੰਦੀਆਂ, ਸਿਰਫ ਇਸ ਲਈ ਹੁੰਦੀਆਂ ਹਨ ਤਾਂ ਕਿ ਅਸੀਂ ਜ਼ੁਲਮ ਦੇ ਖਿਲਾਫ ਖੜੇ ਹੋ ਕੇ ਇਹ ਦੱਸ ਸਕੀਏ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਕਿ ਅਸੀਂ ਜ਼ੁਲਮ ਦੇ ਖਿਲਾਫ ਖੜੇ ਸੀ। ਪਰ ਅੱਜ ਸਾਡੀ ਹਾਲਤ ਇੰਨੀ ਬੁਰੀ ਹੈ ਕਿ ਸਾਨੂੰ ਇਹ ਹੀ ਨਹੀਂ ਪਤਾ ਕਿ ਇਫਤਾਰੀ ਦੀ ਪਾਰਟੀ 'ਚ ਆ ਕੇ ਅਸੀਂ ਕਿਸ ਤਰੀਕੇ ਨਾਲ ਦੁਨੀਆ ਨੂੰ ਸੰਦੇਸ਼ ਦੇਣਾ ਹੈ। ਇਹ ਸੰਦੇਸ਼ ਪੂਰੀ ਦੁਨੀਆ ਨੂੰ ਜਾਂਦਾ ਹੈ। ਅਸੀਂ ਅੱਜ ਮਸਜਿਦ 'ਚ ਸਿਆਸਤ ਦੀ ਗੱਲ ਕਰਨ ਤੋਂ ਘਬਰਾਉਂਦੇ ਹਾਂ, ਡਰਦੇ ਹਾਂ। ਅਸੀਂ ਸਿਆਸਤ ਦੇ ਸੀਨ ਸ਼ਬਦ ਬੋਲਣ ਤੋਂ ਵੀ ਡਰਦੇ ਹਾਂ, ਜਦ ਕਿ ਸਾਡੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਦੁਨੀਆ ਦੀ ਸਭ ਤੋਂ ਬੜੀ ਮਸਜਿਦ, ਮਸਜਿਦ ਨਬਵੀ ਵਿੱਚ ਬੈਠ ਕੇ ਸਿਆਸਤ ਦੇ ਮੁੱਦੇ, ਆਪਣੀ ਕੌਮ ਦੇ ਮੁੱਦੇ ਡਿਸਕਸ ਕਰਿਆ ਕਰਦੇ ਸਨ, ਉਹਨਾਂ ਦੇ ਸੋਲੂਸ਼ਨ ਲੱਭਿਆ ਕਰਦੇ ਸਨ। ਅਸੀਂ ਅੱਜ ਆਪਣੇ ਨਬੀ ਦੀ ਜਿਹੜੀਆਂ ਹਿਦਾਇਤਾਂ ਨੇ, ਉਹਨਾਂ ਨੂੰ ਵੀ ਮੰਨਣ ਨੂੰ ਤਿਆਰ ਨਹੀਂ ਹਾਂ। ਫਿਰ ਅਸੀਂ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਮੁਸਲਮਾਨ ਕਹਿ ਰਹੇ ਹਾਂ? ਅੱਜ ਸਾਨੂੰ ਜ਼ਰੂਰਤ ਹੈ ਸਿਆਸਤ ਤੇ ਧਰਮ ਨੂੰ ਇਕੱਠੇ ਕਰਨ ਦੀ। ਐਸੇ ਮੰਚ, ਮਸਜਿਦਾਂ 'ਚ ਆਪਣੇ ਲੋਕਾਂ ਲਈ, ਆਪਣੇ ਬੱਚਿਆਂ ਦੇ ਫਿਊਚਰ ਲਈ ਗੱਲ ਕਰਨ ਦੀ ਲੋੜ ਹੈ। ਅਸੀਂ ਮਸਜਿਦਾਂ 'ਚ ਬੈਠ ਕੇ ਫਲਸਤੀਨ ਵਰਗੇ ਵੱਡੇ ਵੱਡੇ ਮੁੱਦਿਆਂ ਨੂੰ ਡਿਸਕਸ ਕਰੀਏ ਤੇ ਉਹਨਾਂ ਲਈ ਹਾਂ ਦਾ ਨਾਅਰਾ ਮਾਰੀਏ, ਪਰ ਸਾਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ।
ਹਿੰਦੁਸਤਾਨ 'ਚ 25-26 ਕਰੋੜ ਮੁਸਲਮਾਨ ਹੋਣ ਦੇ ਬਾਵਜੂਦ ਇੱਕ ਵੀ ਮੁਸਲਮਾਨਾਂ ਦਾ ਨੇਤਾ ਨਹੀਂ ਹੈ। ਇਸ ਤੋਂ ਬੜੀ ਸ਼ਰਮ ਦੀ ਗੱਲ ਹੋਰ ਕੀ ਹੋ ਸਕਦੀ ਹੈ? ਅੱਜ ਮੇਰਾ ਇਸ ਇਫਤਾਰੀ ਦਾ ਮਕਸਦ ਇਹੀ ਸੀ ਕਿ ਅਸੀਂ ਸਿਆਸਤ ਤੇ ਧਾਰਮਿਕ ਲੋਕਾਂ ਨੂੰ ਇੱਕ ਮੰਚ ਤੇ ਇਕੱਠੇ ਕਰੀਏ ਤੇ ਉਹਨਾਂ ਨੂੰ ਦੱਸੀਏ ਕਿ ਮੁਸਲਮਾਨਾਂ ਦੇ ਕੀ ਪ੍ਰੋਬਲਮਸ ਨੇ। ਅਸੀਂ ਇਹ ਵੀ ਸਾਨੂੰ ਮੈਨੂੰ ਕਹਿੰਦੇ ਹੋਏ ਕੋਈ ਸ਼ਰਮ ਮਹਿਸੂਸ ਨਹੀਂ ਹੋ ਰਹੀ ਕਿ ਅਸੀਂ ਬੇਫਿਕਰ ਲੋਕ ਹਾਂ। ਅਸੀਂ ਉੱਠਦੇ ਹਾਂ, ਨਮਾਜ਼ ਪੜ੍ਹਦੇ ਹਾਂ ਤੇ ਚਾਦਰਾਂ ਲੈ ਕੇ ਫੇਰ ਦੁਬਾਰਾ ਆਪਣੇ ਬਿਸਤਰਾਂ 'ਚ ਜਾ ਕੇ ਸੋ ਜਾਂਦੇ ਹਾਂ। ਕੌਣ ਕਰੇਗਾ ਸਾਡੇ ਹੱਕ ਸੱਚ ਦੀ ਲੜਾਈ ਦੀ ਜੰਗ ਕੌਣ ਲੜੇਗਾ? ਮੈਂ ਅਗਰ ਇੱਥੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਕੋ ਇੱਕ ਪਾਰਟੀ ਹੈ ਜਿਹੜੀ ਹਮੇਸ਼ਾ ਹਿੰਦੁਸਤਾਨ 'ਚ ਇੱਕੋ ਇੱਕ ਪਾਰਟੀ ਬਚੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਆਪਸੀ ਭਾਈਚਾਰੇ ਦੀ ਗੱਲ ਕਰਦੀ ਹੈ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ। ਜੇ ਅਸੀਂ ਅੱਜ ਇਸ ਨਾਲ ਨਹੀਂ ਖੜੇ ਹੋਏ ਤਾਂ ਉਹ ਦਿਨ ਦੂਰ ਨਹੀਂ ਜਦੋਂ ਸੀਰੀਆ ਦੀ ਤਰ੍ਹਾਂ, ਫਲਸਤੀਨ ਦੀ ਤਰ੍ਹਾਂ ਇੱਥੇ ਵੀ ਉਹੀ ਕਤਲੋ ਗਾਰਤ ਹੋਊਗੀ, ਅਗਲੀ ਵਾਰੀ ਸਾਡੀ ਹੋਏਗੀ। ਸਾਨੂੰ ਇਹ ਸੋਚਣ ਦੀ, ਸਮਝਣ ਦੀ ਜ਼ਰੂਰਤ ਹੈ। ਮੈਂ ਇੱਥੇ ਤਿੰਨ ਗੱਲਾਂ ਬਹੁਤ ਹੀ ਕਸਮ ਖਾ ਕੇ ਕਹਿਣਾ ਚਾਹੁੰਦੀ ਹਾਂ ਕਿ ਮੈਨੂੰ ਸਭ ਤੋਂ ਪਹਿਲਾਂ ਮਾਣ ਹੈ ਕਿ ਮੈਂ ਮੁਸਲਮਾਨ ਹਾਂ, ਲਾ ਇਲਾਹਾ ਇਲੱਲਾਹ ਮੁਹੰਮਦੁਰ ਰਸੂਲੁੱਲਾਹ। ਦੂਸਰਾ ਮਾਣ ਹੈ ਕਿ ਮੈਂ ਪੰਜਾਬੀ ਹਾਂ, ਉਸ ਧਰਤੀ ਤੇ ਮੈਂ ਪੈਦਾ ਹੋਈ ਹਾਂ ਜਿੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਨੇਤਾ ਪੈਦਾ ਹੋਏ, ਜਿਨ੍ਹਾਂ ਨੇ ਆਪਣੇ ਸੂਬੇ ਦੇ ਲੋਕਾਂ ਨੂੰ, ਸਾਰੇ ਭਾਈਚਾਰੇ ਨੂੰ ਆਪਸ 'ਚ ਜੋੜ ਕੇ ਰੱਖਿਆ। ਤੇ ਤੀਸਰਾ ਮੈਨੂੰ ਮਾਣ ਹੈ ਕਿ ਮੈਂ ਅਕਾਲੀ ਹਾਂ। ਮੇਰਾ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਜਿਨੇ ਅੱਜ ਰੀਸੈਂਟਲੀ ਹੀ ਇਹ ਜਿਹੜੀ ਸਿਆਸਤ ਦੇ ਤਖਤ ਤੇ ਬੈਠੀ ਰਾਸ਼ਟਰੀ ਪਾਰਟੀ ਬੀਜੇਪੀ ਦੀ, ਜਦ ਅੱਜ ਹਰ ਪਾਰਟੀ ਤਲਵੇ ਚੱਟਦੀ ਫਿਰਦੀ ਹੈ, ਇਸ ਗੰਗਾ 'ਚ ਨਹਾਉਣ ਨੂੰ ਫਿਰਦੀ ਹੈ, ਉੱਥੇ ਇਸ ਨੂੰ ਨਕਾਰ ਕੇ ਆਪਣਾ ਅਲੱਗ ਰਸਤਾ ਚੁਣਿਆ ਹੈ, ਉਹ ਵੀ ਪੰਜਾਬ ਨੂੰ ਬਚਾਉਣ ਦਾ, ਪੰਜਾਬੀਅਤ ਨੂੰ ਬਚਾਉਣ ਦਾ, ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਲੈ ਕੇ ਜਾਣ ਦਾ ਰਸਤਾ। ਜੇ ਅੱਜ ਅਸੀਂ ਇਹਨਾਂ ਦਾ ਸਾਥ ਨਾ ਦਿੱਤਾ ਤਾਂ ਮੈਂ ਨਹੀਂ ਸਮਝਦੀ ਕਿ ਕੋਈ ਵੀ ਪਾਰਟੀ ਸਾਨੂੰ ਨਾਲ ਲੈ ਕੇ ਚੱਲੇਗੀ। ਮੈਂ ਬਸ ਮੇਰੇ ਵੀਰਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਅੱਜ ਮੇਰਾ ਮਕਸਦ ਇਹੀ ਹੈ ਕਿ ਆਪਣੇ ਵਿੱਚ ਲੀਡਰ ਪੈਦਾ ਕਰੋ। ਜੇ ਕੋਈ ਲੀਡਰ ਤੁਹਾਡੇ 'ਚ ਆਉਂਦਾ ਵੀ ਹੈ ਤਾਂ ਉਹਦਾ ਸਾਥ ਦਿਓ, ਉਹਨੂੰ ਅੱਗੇ ਲੈ ਜਾਣ 'ਚ ਮਦਦ ਕਰੋ ਤਾਂ ਕਿ ਤੁਹਾਡੀ ਵੀ ਕੋਈ ਗੱਲ ਕਰ ਸਕੇ ਅੱਗੇ ਜਾ ਕੇ। ਮੈਂ ਇਹਨਾਂ ਸ਼ਬਦਾਂ ਨਾਲ ਆਪਣੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਕਿ ਛੋਟੇ ਜਿਹੇ ਸੱਦੇ ਤੇ ਉਹ ਆਪਣੇ ਇੰਨੇ ਬਿਜ਼ੀ ਸਕੇਡਿਊਲ ਚੋਂ ਇੱਥੇ ਪਹੁੰਚੇ ਨੇ ਤੇ ਆਪਸੀ ਭਾਈਚਾਰੇ ਦੀ ਮਿਸਾਲ ਕਾਇਮ ਕੀਤੀ ਹੈ। ਨਾਲ ਹੀ ਮੈਂ ਆਪਣੇ ਵਰਕਰ ਸਾਹਿਬਾਨ ਦਾ, ਲੀਡਰਸ਼ਿਪ ਦਾ, ਸਭ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰੇ ਮੇਰੇ ਨਾਲ ਇਸ ਤਰੀਕੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ। Thank you so much, ਧੰਨਵਾਦ ਜੀ।